ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਮੱਝ ਆ, ਲੇਵੇ ਦੇ ਉੱਤੇ ਨਾੜ।
ਅੱਜ 5.5 ਫੁੱਟ ਹਾਈਟ ਹੈ ਕੱਟੇ ਦੀ।
ਕਿੰਨੇ ਮਹੀਨੇ ਦਾ ਹੋ ਗਿਆ ਜੀ ਉਹ?
18 ਮਹੀਨੇ ਦਾ ਹੋ ਗਿਆ ਹੁਣ ਉਹ। ਪਰਿਵਾਰ ਸਾਂਭਦਾ, ਹੁਣ ਮੈਂ ਰਹਿ ਗਿਆ ਇਕੱਲਾ।
ਠੀਕ ਹੈ।
ਸ਼ੌਂਕ ਕੀੜਾ ਤਾਂ ਮੇਰੇ ਅੰਦਰ ਵੀ ਉਹੀ ਹੈ ਉਹਨਾਂ ਵਾਲਾ।
ਹਾਂ।
ਪਸ਼ੂ ਤਾਂ ਮੈਂ ਵੀ ਸਾਂਭਦਾ ਓਨੇ।
ਹਾਂ।
ਮੇਰੇ ਇੱਥੇ ਪਸ਼ੂ ਖੁੱਲ੍ਹੇ ਛੱਡੇ, ਤਜਰਬੇ ਤੋਂ ਤਜਰਬਾ ਹੁਣ ਪਸ਼ੂਆਂ 'ਚ ਹੈ, ਪਸ਼ੂਆਂ 'ਚ ਵੜਿਆ, ਜਿੱਦਣ ਦਾ ਮੈਂ ਆਇਆ ਹੋਇਆ ਪਸ਼ੂਆਂ 'ਚ ਹੀ ਆ ਉਦਣ ਦਾ। ਜੰਮੇ ਵੀ ਪਸ਼ੂਆਂ 'ਚ ਹੀ ਆ। ਪਹਿਲਾਂ ਸਾਨ੍ਹ ਪਾਲੇ ਮੈਂ ਵੀ, ਦੋ ਤਿੰਨ ਫੰਡਰ ਬੱਕਰੀਆਂ 40-40 ਹਜ਼ਾਰ ਰੁਪਏ ਦੀਆਂ ਵੇਚੀਆਂ, ਫੰਡਰ ਖਾਲੀ ਬੱਕਰੀਆਂ।
ਅੱਛਾ।
ਤੇ ਹੁਣ ਜਦੋਂ ਲੋਕਾਂ ਨੂੰ ਦੇਖਦਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਚਹਿਲਾਂਵਾਲ ਦੇ ਵਿੱਚ ਅੰਕਲ ਬਲਵੰਤ ਸਿੰਘ ਕੋਲੇ। ਅੱਜ ਨਾ ਆਪਾਂ ਤੁਹਾਨੂੰ ਇੱਕ ਮੱਝ ਦੀ ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਅੰਕਲ ਨੂੰ ਸ਼ੌਂਕ ਜਿਹੜਾ ਹੈਗਾ ਨਾ, ਉਹ ਇੱਧਰਲੇ ਪਾਸੇ ਜਿਹੜੀਆਂ ਅੰਕਲ ਦੀਆਂ ਰੱਖੀਆਂ ਹੋਈਆਂ ਬੱਕਰੀਆਂ ਨੇ, ਬਾਕਮਾਲ ਸੋਹਣੀਆਂ ਸੁਨੱਖੀਆਂ ਬੱਕਰੀਆਂ, ਚੰਗੀ ਜਾਤ ਕੁਆਲਿਟੀ ਵਾਲੀਆਂ ਆ ਗਈਆਂ ਮਿੱਤਰੋ। ਅੰਕਲ ਨੇ ਜੇ ਗੱਲ ਕਰੀਏ, ਅਸੀਂ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਵੀ ਜਿਹੜੀਆਂ ਬੱਕਰੀਆਂ ਬਿਨ ਨੌਲੇਜ ਤੋਂ ਅਸੀਂ ਨਾ 40-40, 50-50 ਹਜ਼ਾਰ ਦੀਆਂ ਵੇਚਤੀਆਂ, ਉਹ ਬੱਕਰੀਆਂ 2-2 ਲੱਖ ਰੁਪਏ ਦੀਆਂ ਬੱਕਰੀਆਂ ਸੀਗੀਆਂ। ਇੱਧਰਲੇ ਪਾਸੇ ਅੰਕਲ ਦੇ ਜੇ ਘਰ ਦੀ ਗੱਲ ਕਰੀਏ, ਇੱਧਰਲਾ ਪਾਸਾ ਬੱਕਰੀਆਂ ਵਾਲਾ ਆ ਗਿਆ। ਤੇ ਜਿਹੜੀ ਮੱਝ ਆ, ਮੱਝ ਜਿਹੜੀ ਹੈਗੀ ਆ ਮਿੱਤਰੋ ਨਾ, ਆਹ ਖੜ੍ਹੀ ਆ, ਬਹੁਤ ਜ਼ਿਆਦਾ ਚੰਗੇ ਦੁੱਧ ਦਾ ਰਿਕਾਰਡ ਵਾਲੀ ਮੱਝ ਆ। ਇਹਦੀ ਮੈਂ ਨਾ ਤੁਹਾਨੂੰ ਜਾਣਕਾਰੀ ਲੈ ਕੇ ਦੇਊਂਗਾ, ਡਿਟੇਲ ਇਹਦੀ ਸਾਂਝੀ ਕਰਾਂਗੇ ਤੇ ਕੰਮ ਆਉਣ ਵਾਲੀਆਂ ਗੱਲਾਂ ਵੀ ਆਪਾਂ ਅੰਕਲ ਨਾਲ ਪੁੱਛ ਕੇ ਤੁਹਾਨੂੰ ਦੱਸਾਂਗੇ। ਅੰਕਲ ਦਾ ਤਜਰਬਾ ਜਿਹੜਾ ਹੈਗਾ ਨਾ ਪਸ਼ੂਆਂ ਵਾਲੇ ਕੰਮ ਦੇ ਵਿੱਚ ਬਹੁਤ ਜ਼ਿਆਦਾ ਆ। ਅੱਜ ਜਿਹੜਾ ਘਰ ਇਹ ਜਮ੍ਹਾਂ ਪਸ਼ੂਆਂ ਦਾ ਮਤਲਬ ਖਾਲੀ ਹੋਣ ਦੇ ਕਗਾਰ ਤੇ ਖੜ੍ਹਾ ਹੈ ਨਾ, ਇੱਥੇ ਮੈਂ ਆਪਦੇ ਅੱਖੀਂ ਪੂਰੀਆਂ ਮਤਲਬ ਸਾਰਾ ਫਾਰਮ ਭਰਿਆ ਦੇਖਿਆ ਹੋਇਆ ਮੇਰਾ। ਠੀਕ ਹੈ, ਆਜੋ ਅੰਕਲ ਨਾਲ ਕਰਾਈਏ ਗੱਲਬਾਤ ਤੇ ਅੰਕਲ ਦੀਆਂ ਗੱਲਾਂ ਚੰਗੀਆਂ ਲੱਗੀਆਂ, ਮੱਝ ਚੰਗੀ ਲੱਗੀ, ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਤੇ ਅੰਕਲ ਜੀ ਕਿਵੇਂ ਹੋ, ਸਿਹਤ?
ਬਸ ਵਧੀਆ ਭਾਈ ਜੀ, ਆਇਆਂ ਨੂੰ ਤੈਨੂੰ, ਜਿਹੜਾ ਤੂੰ ਵੀਡੀਓ ਬਣਾਉਣ ਸਾਡੇ ਘਰੇ ਪਹੁੰਚਿਆ ਹੈਗਾ।
ਨਹੀਂ, ਧੰਨਵਾਦ ਤੁਹਾਡਾ। ਕਿਵੇਂ ਆ ਸਿਹਤ, ਕਿਵੇਂ ਆ ਪਹਿਲਾਂ ਸਿਹਤ ਤੇ?
ਸਿਹਤ ਤੈਨੂੰ ਦਿਖਾਈ ਦੇਈ ਜਾਂਦੀ ਹੈ ਵੀ ਕਿਵੇਂ ਆ ਸਿਹਤ।
ਸਹੀ ਗੱਲ ਆ।
ਵਾਕਰ ਤੇ ਖੜ੍ਹਾ ਮੈਂ ਇਸ ਟਾਈਮ ਦੇ ਉੱਤੇ, ਗੋਡੇ ਪਵਾਏ ਸੀਗੇ, ਲੱਤ ਟੁੱਟ ਗਈ।
ਠੀਕ ਹੈ।
ਠੀਕ ਹੈ, ਚਲੋ ਹੁਣ ਮਾਲਕ ਦੀ ਕਿਰਪਾ ਹੈ, ਤੁਰਦਾ ਫਿਰਦਾਗਾ।
ਠੀਕ ਹੈ।
ਠੀਕ ਹੈ ਨਾ?
ਅੰਕਲ ਜੀ, ਚਲੋ ਪਿੰਡ ਤਾਂ ਮੈਂ ਦੱਸ ਹੀ ਦਿੱਤਾ, ਚਹਿਲਾਂਵਾਲ।
ਹਾਂਜੀ, ਹਾਂਜੀ।
ਜ਼ਿਲ੍ਹਾ ਮਾਨਸਾ ਪੈ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਮੌੜ ਨੇੜੇ ਰਹਿ ਜਾਂਦਾ ਆਪਾਂ ਨੂੰ।
ਹਾਂਜੀ, ਹਾਂਜੀ, ਮੌੜ ਨੇੜੇ ਹੈ।
ਅੰਕਲ ਦੇਖੋ, ਆਪਣਾ ਕੋਈ ਅੱਜ ਦਾ ਤਾਂ ਕੰਮ ਹੈ ਨਹੀਂ ਵੀ ਅੱਜ ਆਪਾਂ ਪਹਿਲੀ ਵਾਰ ਮਿਲੇ ਆ।
ਸਹੀ ਹੈ।
ਤੇ ਪਹਿਲਾਂ ਵੀ ਮੈਂ ਆਉਂਦਾ ਰਿਹਾ ਇੱਥੇ।
ਹਾਂਜੀ।
ਠੀਕ ਹੈ, ਮੈਂ ਮਤਲਬ ਚੰਗਾ ਤੁਹਾਡੇ ਕੋਲ ਸਾਹਣ ਰੱਖਿਆ ਹੁੰਦਾ ਸੀ।
ਹਾਂਜੀ।
ਹਨਾ, ਜਿਵੇਂ ਮੈਂ ਇੱਕ ਗੱਲ ਕਰਾਂ, ਉਧਰਲੇ ਪਾਸੇ ਸਕੰਜਾ ਵੀ ਲੱਗਿਆ ਹੋਇਆ ਤੁਹਾਡੇ ਸਾਹਣ ਵਾਲਾ।
ਹਾਂ, ਸਾਹਣ ਵਾਲਾ, ਹਾਂ।
ਤੇ ਸ਼ੌਂਕ ਬਹੁਤ ਸੀਗਾ, ਕੀ ਗੱਲ?
ਗੱਲ ਬਸ ਇਹ ਜ਼ਿੰਦਗੀ ਦਾ ਚੱਕਰ ਹੁੰਦਾ ਹੈਗਾ।
ਠੀਕ ਹੈ ਜੀ।
ਠੀਕ ਹੈ, ਸ਼ੁਰੂ ਤੋਂ ਲੈ ਕੇ ਸਾਡੇ ਬਜ਼ੁਰਗਾਂ ਤੋਂ, ਮੇਰੇ ਭਰਾਵਾਂ ਤੋਂ, ਉਹਨਾਂ ਕੋਲੇ ਹੁਣ ਪਸ਼ੂ ਹੈਗੇ ਆ, ਚਲੋ ਪਰਿਵਾਰ ਵੱਡਾ ਹੈ, ਸਾਂਭਦਾ ਸਾਰਾ।
ਸਾਰਾ ਸਾਂਭਦਾ।
ਸਾਰਾ ਪਰਿਵਾਰ ਸਾਂਭਦਾ ਹੈ। ਹੁਣ ਮੈਂ ਰਹਿ ਗਿਆ ਇਕੱਲਾ।
ਠੀਕ ਹੈ।
ਸ਼ੌਂਕ ਕੀੜਾ ਤਾਂ ਮੇਰੇ ਅੰਦਰ ਵੀ ਉਹੀ ਹੈ ਉਹਨਾਂ ਵਾਲਾ।
ਹਾਂ।
ਪਸ਼ੂ ਤਾਂ ਮੈਂ ਵੀ ਸਾਂਭਦਾ ਓਨੇ।
ਹਾਂ।
ਮੇਰੇ ਇੱਥੇ ਪਸ਼ੂ ਖੁੱਲ੍ਹੇ ਛੱਡੇ ਹੋਏ ਸੀਗੇ, ਲੋਕਾਂ ਨੇ ਦੇਖੇ ਵੀ ਆ ਕੇ।
ਦੇਖੇ ਆ।
ਝੋਟੀਆਂ ਮੇਰੀਆਂ ਖੁੱਲ੍ਹੀਆਂ ਸੀ, ਖੁੱਲ੍ਹੀਆਂ ਪਾਲੀਆਂ, ਚੰਗੀਆਂ ਗਾਵਾਂ, ਚੰਗੇ ਸਾਰਾ ਕੁਛ ਆ। ਸਾਹੀਵਾਲ ਜੇ ਖੜ੍ਹੀ ਹੈ ਮੇਰੇ ਕੋਲ ਵਿਚਾਰੀ, ਚਲੋ ਜੋ ਵੀ ਕੁਛ ਹੈਗਾ।
ਹਾਂ।
ਇਹ ਮੱਝ ਮੈਂ ਲਿਆਇਆ ਸੀਗਾ ਸ਼ੌਂਕ ਦਾ ਕਰਕੇ, ਸਿਰਫ ਬੱਚੇ ਦਾ ਕਰਕੇ, ਇਹਦੇ ਮਗਰ ਬੱਚਾ ਸੀ, ਅੱਜ ਉਹ ਬੱਚਾ ਜਿਉਂਦਾ ਜਾਗਦਾ ਮੌੜ ਖੜਾ ਹੈਗਾ ਕੱਟਾ।
ਹਾਂ, ਕੱਟਾ। ਠੀਕ ਹੈ।
ਅੱਜ 5.5 ਫੁੱਟ ਹੈਟ ਹੈ ਕੱਟੇ ਦੀ, 18 ਮਹੀਨੇ ਦਾ ਹੋ ਗਿਆ ਹੁਣ ਉਹ।
ਕਿੰਨੇ ਮਹੀਨੇ ਦਾ ਹੋ ਗਿਆ ਜੀ ਉਹ? ਠੀਕ ਹੈ।
5.5 ਫੁੱਟ ਹੈਟ ਹੈ ਕੱਟੇ ਦਾ ਕਰਕੇ ਮੈਂ ਲਿਆ ਸੀ। ਮੈਂ ਮਤਲਬ ਆਪਦੇ ਕੋਲੋਂ ਮੈਂ ਸੇਲ ਕਰਕੇ ਨਵੀਂ ਮੈਂ ਲੈ ਕੇ ਆਇਆ ਸੀ ਪਿਛਲੇ ਸਾਲ।
ਅੱਛਾ, ਆਪਦੇ ਕੋਲੋਂ ਮੱਝ ਸੇਲ ਕੀਤੀ ਸੀ ਤੁਸੀਂ?
ਸੇਲ ਕੀਤੀ, ਫੇਰ ਇਹਨੂੰ ਮੈਂ ਲੈ ਕੇ ਆਇਆ ਸੀਗਾ।
ਅੱਛਾ ਜੀ,
ਚਲੋ ਮੇਰੇ ਕੋਲੇ ਆ ਕੇ ਨੇ ਵਧੀਆ ਵਿਚਾਰੀ ਨੇ ਸੋਹਣਾ ਦੁੱਧ ਦਿੱਤਾ ਹੈਗਾ।
ਠੀਕ ਹੈ।
18-19 ਕਿਲੋ ਦੁੱਧ ਮੈਂ ਇਹਦੇ ਕੋਲੋਂ ਖੁੱਲਾ ਚੋਇਆ ਹੈਗਾ।
18-19 ਕਿਲੋ।
ਹਾਂ, 18-19 ਕਿਲੋ ਬਿਲਕੁਲ ਖੁੱਲਾ ਚੋਇਆ।
ਠੀਕ ਹੈ ਜੀ।
ਤੇ ਹੁਣ ਮੇਰੀ ਮਜਬੂਰੀ ਇਹ ਹੋ ਗਈ, ਹੁਣ ਬੰਦਾ ਤੇਰੇ ਸਾਹਮਣੇ ਮੇਰਾ ਰੱਖਿਆ ਹੋਇਆ ਹੈਗਾ ਸੱਟ ਵੱਜਣ ਕਰਕੇ, ਬਸ ਹੁਣ ਮਜਬੂਰੀਓਂ ਮੈਂ ਬੱਸੋਂ ਬਾਹਰ ਹੋ ਗਿਆ, ਤਾਂ ਕਰਕੇ ਮੈਂ ਮੱਝ ਨੂੰ ਸੇਲ ਕਰ ਰਿਹਾ।
ਹਾਂ,
ਬਾਕੀ ਮੱਝ ਘਰੋਂ ਕੱਢਣ ਵਾਲੀ ਬਿਲਕੁਲ ਨਹੀਂ ਹੈ, ਕੋਈ ਚਾਟ ਨਹੀਂ, ਕੋਈ ਕੁਛ ਨਹੀਂ। ਆਓ ਬੈਠੋ, ਚੋ ਤੇ ਤੁਰ ਜਾਓ।
ਠੀਕ ਹੈ। ਅੰਕਲ, ਹੁਣ ਕਿੰਨਵੇਂ ਸੂਏ ਸੂੰਦੀ ਇਹ?
ਇਹ ਹੁਣ ਚੌਥੇ ਸੂਏ ਸੂ ਭਾਈ।
ਚੌਥੇ ਸੂਏ।
ਹਾਂਜੀ,
ਠੀਕ ਹੈ। ਤੇ ਤੀਜੇ ਸੂਏ ਤੁਸੀਂ ਅੰਕਲ ਸਹੀ ਸਹੀ ਕਿੰਨਾ ਦੁੱਧ ਕੱਢਿਆ ਹੈਗਾ?
ਸਹੀ ਸਹੀ ਮੈਂ ਤੈਨੂੰ ਦੱਸਿਆ ਨਾ ਵੀ 18 ਤੋਂ 19 ਲੀਟਰ ਮੈਂ ਨਾਪਿਆ ਨਹੀਂ ਹੈ। ਦੇਣ ਵਾਲਿਆਂ ਨੇ ਮੈਨੂੰ 20 ਬਾਈ 20 ਕੀ ਲੀਟਰ ਦੱਸਿਆ ਸੀ, ਪਰ ਮੇਰੇ ਕੋਲੇ ਆ ਕੇ ਜਿਹੜਾ ਇਹਨੇ 18-19 ਲੀਟਰ ਦੁੱਧ ਦਿੱਤਾ।
ਠੀਕ ਹੈ,
ਬਾਕੀ ਮੈਂ ਕੱਟੇ ਨੂੰ ਖੁੱਲਾ ਚੰਗਾਉਂਦਾ ਰਿਹਾ, ਕੋਈ ਹਿਸਾਬ ਕਿਤਾਬ ਨਹੀਂ ਮੈਂ ਇਹਦਾ ਕੀਤਾ।
ਠੀਕ ਹੈ।
ਠੀਕ ਹੈ, ਕੱਟਾ ਜਿਉਂਦੀ ਜਾਗਦੀ ਮਿਸਾਲ ਮੌੜ ਖੜਾ, ਸੌਦਾਗਰ ਵਪਾਰੀ ਕੋਲੇ ਖੜਾ, ਨੌਰੇ ਦੇ ਵਿੱਚ ਫਿਰਦਾ, ਜਾ ਕੇ ਬੰਦਾ ਦੇਖ ਸਕਦਾ, ਦੇਖ ਸਕਦਾ।
ਤੇ ਦੇਖ ਸਕਦਾ। ਠੀਕ ਹੈ। ਤੇ ਅੰਕਲ ਜੀ, ਹੁਣ ਇਹ ਕਿੰਨੇ ਕੁ ਦਿਨ ਲੈ ਜੂਗੀ?
ਦਿਨੇ ਲਊਗੀ ਜੇ 6-7 ਦਿਨ ਕੱਢੂਗੀ ਮੈਂ, 6-7 ਦਿਨ ਤੱਕ ਖੁੱਲੇ ਕੱਢੂਗੀ।
6-7 ਦਿਨ। ਠੀਕ ਹੈ। ਤੇ ਅੰਕਲ ਜੀ ਨਾ ਜੇ ਗੱਲ ਕਰੀਏ ਆਪਾਂ ਹੁਣ ਤੁਹਾਡੇ, ਚਲ ਮੈਂ ਪਹਿਲਾਂ ਨਾ ਮੱਝ ਦਿਖਾਉਣਾ ਤੇ ਗੱਲਾਂ ਤੁਹਾਡੇ ਨਾਲ ਬਹੁਤ ਕਰਨੀਆਂ ਮੈਂ ਆਈਂ ਕਰਾਂ ਮਿੱਤਰਾ।
ਓਕੇ ਬਾਈ, ਇਤਨੇ ਪੁੱਛ ਕੇ
ਲੋ ਵੀ ਮਿੱਤਰੋ ਨਾ, ਜੇ ਆਪਾਂ ਗੱਲ ਕਰੀਏ ਪਹਿਲਾਂ ਮੱਝ ਆਪਾਂ ਖੜੀ ਦਿਖਾਉਣੇ ਆ, ਮੱਝ ਹੈਗੀ ਦੁੱਧ ਵਾਲੀ। ਦੇਖੋ ਤੁਸੀਂ ਲੇਵੇ ਦੀ ਬਣਤਰ, ਬਹੁਤ ਸੋਹਣਾ ਥਣ ਲੱਗਿਆ ਤੇ ਨਾੜ ਦੇਖੀ ਹੈ ਜਿਵੇਂ ਐਨ ਪਈ ਆ ਬਾਂਹ ਵਰਗੀ ਮੋਟੀ, ਤੇ ਮੈਥੋਂ ਥੋੜਾ ਜਿਹਾ ਘਬਰਾ ਸਕਦੀ ਆ ਲੇਵੇ ਵਾਲੇ ਪਾਸਿਓਂ, ਠੋਸ ਲੇਵਾ।
ਖੜ ਜੀ, ਬਸ ਬਸ ਬਸ, ਰੁਕ ਲਾ ਰੁਕ ਲਾ, ਬਸ ਬਸ ਬਸ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਬਸ
ਇਹ ਦੇਖੋ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਕੋਈ ਗੱਲ ਨਹੀਂ, ਆਪਾਂ ਪਿਆਰ ਨਾਲ ਹੌਲੀ ਹੌਲੀ ਤੋਰ ਕੇ ਦਿਖਾ ਦਿੰਦੇ ਆ। ਲੋ ਵੀ ਮੱਝ ਜਿਹੜੀ ਹੈਗੀ ਹੈ ਨਾ ਚੰਗੇ ਦੁੱਧ ਵਾਲੀ ਹੈ। ਲੈ ਚੱਲ, ਹੌਲੀ ਹੌਲੀ ਲੈ ਚੱਲ। ਇਹ ਇਧਰੋਂ ਲੇਵਾ ਮੈਂ ਤੁਹਾਨੂੰ ਦਿਖਾਉਣਾ। ਮੈਂ ਇੱਥੋਂ ਨਾ ਜੇ ਗੱਲ ਕਰੀਏ, ਅਸੀਂ ਪਹਿਲਾਂ ਵਾਹਵਾ ਚਿਰ ਖੜੇ ਰਹੇ, ਗੱਲਾਂ ਬਾਤਾਂ ਕੀਤੀਆਂ, ਠੀਕ ਹੈ, ਫੇਰ ਵੀ ਚਲੋ ਓਪਰਾ ਪਸ਼ੂ ਕਰ ਜਾਂਦਾ।
ਡੰਡਾ ਰੱਖ
ਦੇਖੋ ਲੇਵੇ ਤੋਂ ਤੁਸੀਂ ਨਿਗਾਹ ਮਾਰ ਲਓ, ਲੇਵਾ ਹੈਗਾ ਜਿਹੜਾ ਠੋਸ ਆ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਮੱਝ ਆ। ਲੇਵੇ ਦੇ ਉੱਤੇ ਨਾੜਾਂ ਨੂੜਾਂ ਵੀ ਪੂਰੀਆਂ ਦੀਂਦੀਆਂ ਹੋਣਗੀਆਂ ਤੁਹਾਨੂੰ। ਇਹ ਇੱਥੋਂ ਆਪਾਂ ਚੈੱਕ ਫੇਰ ਕਰਾ ਦਈਏ, ਠੀਕ ਆ। ਆਹਾ ਲੇਵੇ ਦੀ ਬਣਤਰ ਬੁੰਤਰ ਜਿਹੜੀ ਹੈਗੀ ਹੈ ਨਾ, ਇਹ ਹੁਣ ਤਾਂ ਪੂਰਾ ਨਿਗਾਹ ਦੇ ਵਿੱਚ ਆ ਹੀ ਗਿਆ ਤੁਹਾਨੂੰ ਲੇਵਾ ਮਿੱਤਰੋ। ਅੱਛਾ ਅੰਕਲ ਜੀ, ਬੰਨ ਦੋ ਤੁਸੀਂ, ਕੋਈ ਗੱਲ ਨਹੀਂ, ਬੰਨ ਦੋ ਬੰਨ ਦੋ। ਇਹ ਆ ਮੈਥੋਂ ਇਹ ਆਹਾ ਹਾ, ਬਹੁਤ ਸੋਹਣੇ ਅਡਰ ਕੁਆਲਿਟੀ ਵਾਲੀ ਮੱਝ ਆ, ਠੀਕ ਹੈ ਨਾ।
ਬਸ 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 ਬਸ।
ਹੁਣ ਫਿੱਟ ਆ ਕੰਮ। ਪਾਣੀ ਪਿਆ ਦੇ ਇੱਧਰ ਆ, ਤੂੰ ਪਾਣੀ ਪਿਆ ਕੇ ਇੱਧਰ ਆ ਜਾ ਸਾਡੇ ਕੋਲ, ਕੋਈ ਗੱਲ ਨਹੀਂ। ਅੱਛਾ ਅੰਕਲ ਜੀ, ਹੁਣ ਆਪਾਂ ਲਾਸਟ ਦੇ ਉੱਤੇ ਇਹਦੇ ਰੇਟ ਦੀ ਗੱਲ ਕਰਦੇ ਹਾਂ। ਰੇਟ ਕਿਵੇਂ ਕਰੋਗੇ,
ਰੇਟ ਅਸੀਂ ਫੋਨ ਤੇ ਕਰਾਂਗੇ ਬਾਈ,
ਕਿੰਨਾ ਕਰ? ਅੱਛਾ, ਰੇਟ ਜੇ ਦਾ ਵੀਡੀਓ 'ਚ ਹੋ ਜਾਂਦਾ।
ਰੇਟ। ਹਾਂ, ਫੋਨ ਤੇ, ਫੋਨ ਤੇ ਕਰ ਦਿਆਂਗੇ।
ਅੱਛਾ, ਮੈਂ ਤੁਹਾਡੇ ਨਾਲ ਰਾਇਤ ਨਹੀਂ ਕੀਤੀ ਵੀ ਭਾਈ ਤੂੰ ਫੋਨ ਤੇ ਕਰਦੀ, ਤੁਹਾਡਾ ਹੀ ਮਨ ਆ ਨਾ।
ਨਾ ਨਾ, ਹਾਂ ਨਹੀਂ, ਫੋਨ ਤੇ ਕਰ ਦਿਆਂਗੇ।
ਨਹੀਂ, ਕਈ ਵਾਰੀ ਐਂ ਹੁੰਦਾ ਨਾ, ਮੈਨੂੰ ਕਹਿ ਦਿੰਦੇ ਦੇਖ ਵੀ ਤੂੰ ਰੇਟ ਕਰਾਨੀ ਕਰਾਇਆ ਫਲਾਨਾ ਕਰਾਇਆ, ਮੈਂ ਕਿਹਾ ਅਗਲੇ ਦੀ ਮਰਜ਼ੀ ਹੁੰਦੀ ਹੈ।
ਹਾਂ ਨਹੀਂ ਆਇਆ ਹੁੰਦਾ, ਕਈ ਵਾਰੀ ਅਗਲਾ 100 ਕੁਛ ਕਰਦਾ ਹੈਗਾ, ਆ ਕੇ ਗਰਾਊਂਡ ਤੇ ਨਾਲੇ ਦੇਖ ਲੈਂਦੇ, ਨਾਲੇ ਬੰਦਾ ਅਗਲਾ ਕਹਿੰਦਾ ਦੇਖ ਲਾਂਗੇ, ਗੱਲਾਂ ਸਾਰੀਆਂ ਹੋ ਜਾਂਦੀਆਂ।
ਠੀਕ ਹੈ, ਸਾਰੀਆਂ ਹੋ ਜਾਂਦੀਆਂ। ਅੱਛਾ, ਜ਼ਿੰਦਗੀ ਦਾ ਤਜਰਬਾ, ਜਿਹੜਾ ਮਤਲਬ ਕਿੱਥੋਂ ਸਟਾਰਟ ਹੁੰਦਾ ਕੰਮ, ਹਨਾ? ਬਾਈ ਦੇ ਤੁਸੀਂ ਬਾਗ ਵਾਲੇ ਹੋ, ਮਸ਼ਹੂਰ ਬੰਦੇ ਹੋ ਮੁਕਤਸਰ ਮੇਲੇ ਦੇ ਵਿੱਚ।
ਤਜਰਬੇ ਦਾ ਯਾਰ ਦੇਖ, ਜ਼ਿੰਦਗੀ ਦੇ ਕਾਹਦੇ ਤਜਰਬੇ ਹੁੰਦੇ? ਜਿਹੜਾ ਬੰਦਾ ਨਵੇਂ ਕੰਮ 'ਚ ਪੈ ਜਾਂਦਾ ਉਹਦਾ ਤਜਰਬਾ ਕਰ ਜਾਂਦਾ, ਜੇ ਬੰਦਾ ਕਰਨਾ ਚਾਹੇ ਤਾਂ।
ਠੀਕ ਹੈ।
ਸਮਝਿਆ ਨਹੀਂ?
ਹਾਂ।
ਜੇ ਤਜਰਬੇ ਆਏ, ਜੇ ਬੰਦਾ ਸੋਚ ਕੇ ਦੇਖੇ ਮੈਂ ਯਾਰ ਇਹ ਤਜਰਬਾ ਕਰਨਾ, ਨਹੀਂ ਕਰ ਪਾਉਂਦਾ।
ਹਾਂ,
ਜਿਹੜੇ ਕੰਮ ਨਾਲ ਜੁੜਦਾ ਬੰਦਾ ਉਸੇ ਜ਼ਿੰਦਗੀ ਦੇ ਆਪਦੇ ਵਿੱਚ ਤਜਰਬੇ ਕਰਦਾ ਰਹਿੰਦਾ।
ਠੀਕ।
ਤਜਰਬੇ ਤੋਂ ਤਜਰਬਾ। ਹੁਣ ਪਸ਼ੂਆਂ 'ਚ ਬੜਿਆ, ਜਿੱਦਾਂ ਦਾ ਮੈਂ ਆਇਆ ਹੋਇਆ ਪਸ਼ੂਆਂ 'ਚ ਹੀ ਆ, ਉਹਦੇ ਦਾ ਜੰਮੇ ਵੀ ਪਸ਼ੂਆਂ 'ਚ ਹੀ ਆ। ਪਹਿਲਾਂ ਸਾਹਣ ਪਾਲੇ, ਮੈਂ ਵੀ ਦੋ ਤਿੰਨ ਕੱਟੇ ਪਾਲ ਕੇ ਵੇਚਤੇ, ਕੱਟੇ ਪਾਲ ਕੇ ਵੇਚਤੇ। ਹੁਣ ਪਾਲਣਾ ਸੀ ਉਹਨੂੰ, ਰੱਬ ਨੇ ਮਾਰਤੀ ਠੋਕਰ, ਨਹੀਂ ਤਾਂ ਉਹ ਕੱਟਾ ਮੈਂ ਉਹਦਾ ਹੀ ਮੈਂ ਸੋਚਦਾ ਵੀ ਯਾਰ ਮੇਰਾ ਨਾਂ ਰੋਸ਼ਨ ਕਰੂ ਕੱਟਾ ਇਹ ਇੱਥੇ।
ਹੂੰ, ਠੀਕ ਹੈ, ਸਮਝ ਗਏ ਗੱਲ।
ਉਹ ਕੱਟਾ ਵੀ ਮੇਰਾ ਨਾਂ ਰੋਸ਼ਨ ਕਰੂ। ਚਲੋ ਬੰਦੇ ਤੇ ਆਉਂਦੀਆਂ ਰਹਿੰਦੀਆਂ ਨੇ, ਪਰ ਬੰਦੇ ਨੂੰ ਹਿੰਮਤ ਨਹੀਂ ਹਾਰਨੀ ਚਾਹੀਦੀ।
ਹੂੰ, ਨਹੀਂ ਹਾਰਨੀ ਚਾਹੀਦੀ।
ਮੈਂ ਹਿੰਮਤ ਹਾਰੀ ਵੀ ਨਹੀਂ ਆਪਦੀ, ਜਮਾਂ ਬਿਲਕੁਲ ਹੱਥ ਲਾ ਕੇ ਮੁੜਿਆ, ਹਿੰਮਤ ਨਹੀਂ ਮੈਂ ਹਾਰੀ।
ਠੀਕ ਹੈ।
ਚੱਲੀ ਜਾਂਦੀ, ਹਾਂ ਠੀਕ ਹੈ ਨਾ, ਹਿੰਮਤ ਨਹੀਂ ਮੈਂ ਹਾਰੀ।
ਹਾਂ, ਚੱਲੀ ਜਾਂਦੀ ਹੈ। ਹਾਂ ਹਾਂ,
ਇੰਨਾ ਬਿਮਾਰ ਹੋਇਆ, ਲੋਕਾਂ ਨੇ ਵੀ ਕਿਹਾ ਵੀ ਯਾਰ ਤੂੰ ਤਕੜਾ ਹੈ, ਉੱਠ ਖੜਾ, ਜਿਹੜਾ ਨਹੀਂ ਉੱਠਦਾ ਨਹੀਂ ਸੀਗਾ।
ਠੀਕ ਹੈ। ਅੱਛਾ।
ਫਿਰ ਹੁਣ ਪਸ਼ੂ ਮਜਬੂਰੀ, ਤੈਨੂੰ ਮੈਂ ਪਹਿਲਾਂ ਵੀ ਦੱਸ ਹਟਿਆ ਸੀ ਵੀਡੀਓ 'ਚ, ਤੈਨੂੰ ਦੱਸਤਾ ਵੀ ਮਜਬੂਰੀ ਹੈ।
ਹਾਂ
ਹੁਣ ਬੰਦਾ ਇੱਕ ਮੇਰਾ ਰੱਖਿਆ ਹੋਇਆ, ਇਹ ਵਿਚਾਰਾ ਸਾਂਭਦਾ ਹੈਗਾ, ਮੈਥੋਂ ਆਪ ਤਾਂ ਕੁਝ ਹੁੰਦਾ ਨਹੀਂ ਹੈ।
ਹਾਂ,
ਜਿਉਂਦੇ ਰਹੇ ਫੇਰ ਸਹੀ, ਇਹ ਕਿਹੜਾ ਕੁੰਭ ਦਾ ਮੇਲਾ 12 ਸਾਲਾਂ ਬਾਅਦ ਆਉਣਾ, ਫੇਰ 4 ਦਿਨਾਂ ਨੂੰ ਫੇਰ ਸਹੀ।
ਸਹੀ ਗੱਲ ਹੈ। ਪਰ ਅੱਜ ਮਜਬੂਰੀ ਬਣੀ ਖੜੀ ਹੈ ਤੇ ਸਾਹੀਵਾਲ ਗਾਂ ਜਿਹੜੀ ਹੈਗੀ ਉਹ ਆਪਾਂ ਉੱਥੇ ਡੇਰੇ 'ਚ ਛੱਡ ਕੇ ਆਉਣੀ ਹੈ।
ਪਰ ਜਿਹੜਾ ਅੱਜ ਮੇਰੀ ਮਜਬੂਰੀ ਬਣੀ ਖੜੀ ਹੈ, ਉੱਥੇ ਆਪਾਂ ਡੇਰੇ ਛੱਡ ਕੇ ਆਉਣੀ ਆ, ਉਹ ਡੇਰੇ ਛੱਡ ਕੇ ਆਉਣੀ ਆ। ਇਹਦੀ ਮਾਂ ਸੀਗੀ ਗਾਂ, ਦੇਸੀ ਗਾਂ ਸੀ, ਉਹਨੇ 22 ਲੀਟਰ ਦੁੱਧ ਮੈਨੂੰ ਦਿੱਤਾ ਗਾਂ ਨੇ।
ਅੱਛਾ,
ਹਾਂ, ਉਹਦੀ ਇਹ ਬੱਚੀ ਸੀ, ਉਹ ਗਾਂ ਮੈਂ ਲਿਆਇਆ ਸੀ, ਬਹੁਤ ਚੰਗੀ ਗਾਂ ਸੀ ਉਹ ਵੀ, ਤੇ ਉਹ ਵੀ ਮੈਨੂੰ ਦੇਣੀ ਪਈ ਬਸ ਆਹੀ ਦੁੱਖ ਦੇ ਮਾਰੇ ਨੂੰ।
ਠੀਕ ਹੈ।
ਹੁਣੇ ਦਿੱਤੀ ਆ ਉਹ ਵੀ, ਹੁਣੇ ਵੇਚੀ ਆ ਗਾਂ ਵੀ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਅੰਕਲ ਊਂ ਫੌਜ 'ਚ ਕਿੰਨੇ ਸਾਲ ਲਾਏ ਫਿਰ?
23 ਸਾਲ ਲਾ ਕੇ ਆਇਆ
ਕਿਹੜੀ ਪੋਸਟ ਤੋਂ ਫਿਰ ਰਿਟਾਇਰ?
ਸੂਬੇਦਾਰ ਆਇਆ ਸੀ ਮੈਂ ਰਿਟਾਇਰ ਤੇ, ਹਾਂ 23 ਸਾਲ ਲਾ ਕੇ ਉਹਦੇ।
ਅੱਛਾ, ਸੂਬੇਦਾਰ। ਠੀਕ ਹੈ ਜੀ। ਮਤਲਬ ਕਹਿੰਦੇ ਹੁੰਦੇ ਆ ਵੀ ਪੂਰਾ ਐਨ ਉੱਥੋਂ ਹੀ ਲੰਘ ਕੇ ਆਏ ਹੋ ਜਿੱਥੇ ਭੱਜ ਵੀ ਆਉਂਦੇ ਆ ਲੋਕ।
ਹਾਂ ਹਾਂ, ਭੱਜ ਵੀ ਆਉਂਦੇ ਆ, ਸਾਰਾ ਕੁਝ ਹੋ ਜਾਂਦਾ, ਪਰ ਆ ਕੇ ਆਪਾਂ ਹੱਥ ਨਹੀਂ ਢਿੱਲੇ ਛੱਡੇ, ਕਿਸੇ ਕੰਮ ਤੋਂ ਹੱਥ ਆਪਾਂ ਪਿੱਛੇ ਨਹੀਂ ਖਿੱਚਿਆ ਵੀ ਯਾਰ ਆਪਾਂ ਆਏ ਆ ਜਾਂ ਨਾ ਹੀ ਕਦੇ ਮਨ 'ਚ ਲਿਆਂਦਾ ਵੀ ਯਾਰ ਮੈਂ ਸੂਬੇਦਾਰ ਆਇਆ, ਮੈਂ ਇਹ ਕੰਮ ਨਹੀਂ ਕਰਨਾ
ਠੀਕ। ਹਾਂ,
ਜਾਂ ਮੈਂ ਇਹ ਕਰਦਾ।
ਸੂਬੇਦਾਰੀ ਵਾਲਾ ਤਾਂ ਕੰਮ ਹੀ ਹੈ ਨਹੀਂ ਤੁਹਾਡਾ।
ਹਾਂ, ਵੀ ਇਹ ਨਹੀਂ ਹੈ ਵੀ ਮੈਨੂੰ ਇਹ ਕੰਮ ਚੰਗਾ ਨਹੀਂ ਲੱਗਦਾ ਜਾਂ ਲੋਕ ਮੈਨੂੰ ਕੀ ਕਹਿਣਗੇ ਜਾਂ ਮੈਂ ਇਹ ਕਿਉਂ ਕਰਦਾ।
ਹਾਂ,
ਬਥੇਰੀਆਂ ਠੋਕਰਾਂ ਖਾਧੀਆਂ, ਬਥੇਰੇ ਧੱਕੇ ਖਾਧੇ, ਬਥੇਰੇ ਧੋਖੇ ਖਾਧੇ।
ਅੱਛਾ। ਹਾਂ, ਆ ਮੰਨ ਕੇ ਚੱਲ ਕੇ ਬੱਕਰੀਆਂ ਵਾਲਾ ਕੰਮ ਉਹ ਕਿਵੇਂ ਆ?
ਬੱਕਰੀਆਂ ਵਾਲਾ ਕੰਮ ਯਾਰ ਮੈਨੂੰ ਦੇਖੋ ਕੁੱਲ ਮਿਲਾ ਕੇ ਵਧੀਆ ਲੱਗਿਆ।
ਅੱਛਾ, ਠੀਕ ਹੈ।
ਹਾਂ, ਬਾਕੀ ਆਇਆ ਸੀ ਮੈਂ ਨਵਾਂ ਬੰਦਾ ਸੀ, ਪਹਿਲਾਂ ਰੀਸ ਮਗਰ ਘੜੀਸ ਕੀਤੀ, ਲੋਕਾਂ ਤੋਂ ਦੇਖਿਆ। ਮੇਰਾ ਮਿੱਤਰ ਸੀ ਮਾਸਟਰ ਇੱਕ ਆਪਣਾ,
ਹਾਂ, ਆ ਜਾਓ, ਆ ਜਾਓ, ਇੱਧਰ ਹੀ ਆ ਜਾਓ ਬੱਕਰੀਆਂ ਵਾਲੇ ਪਾਸੇ। ਹੌਲੀ ਹੌਲੀ ਤੁਰੇ ਚੱਲੋ, ਕੋਈ ਗੱਲ ਨਹੀਂ, ਲੰਮੀ ਵੀਡੀਓ ਚੱਲੂ ਅੱਜ ਮਿੱਤਰੋ ਸਾਡੀ, ਠੀਕ ਹੈ ਨਾ। ਤਜਰਬੇ ਆ ਜਿਹੜੇ ਆ, ਕਿਸੇ ਦੇ ਕੋਈ ਕੰਮ ਆ ਜੇ ਗੱਲ ਹਨਾ, ਇਹਨਾਂ ਗੱਲਾਂ ਦੇ ਵਿੱਚੋਂ ਕਿਸੇ ਕੰਨ ਦੇ ਵਿੱਚ ਪੈ ਜੇ ਨਾ। ਦੇਖੋ ਜ਼ਿੰਦਗੀ ਦੇ ਵਿੱਚ ਆਪਾਂ ਗੱਲ ਕਰੀਏ, ਕਹਿੰਦੇ ਹੁੰਦੇ ਵੀ ਚੰਗੀਆਂ ਗੱਲਾਂ ਆਪਾਂ ਨੂੰ ਬਜ਼ੁਰਗਾਂ ਤੋਂ ਸਿੱਖਣ ਨੂੰ ਮਿਲਦੀਆਂ ਨੇ, ਤੇ ਇਹਨਾਂ ਦੀ ਕਹਿੰਦੇ ਹੁੰਦੇ ਆ ਵੀ ਉਮਰ ਹੰਢਾਈ ਆ ਹਨਾ। ਹੁਣ ਦੱਸੋ ਬੱਕਰੀਆਂ ਵਾਲਾ ਕੰਮ ਤੁਹਾਡਾ।
ਬੱਕਰੀਆਂ ਵਾਲਾ ਕੰਮ ਆਇਆ, ਮਾਸਟਰ ਗੁਰਜੀਤ ਸਿੰਘ ਸੀ ਆਪਣਾ ਵਧੀਆ ਮਿੱਤਰ ਹੈਗਾ, ਬੁਰਜ ਹਰੀ ਤੋਂ।
ਹਾਂ, ਅੱਛਾ।
ਉਹਦੇ ਨਾਲ ਆਪਣੇ ਵਧੀਆ ਪ੍ਰੇਮ ਸੀਗੇ ਤੇ ਉਹਦੇ ਕੋਲੋਂ ਮੈਂ ਦੇਖ ਕੇ ਉਹਨੂੰ ਤਿੰਨ ਚਾਰ ਪੱਠਾਂ ਲਿਆਇਆ ਵੀ ਯਾਰ ਇੱਕ ਮਾਸਟਰ ਇਹ ਕੰਮ ਕਰੀ ਜਾਂਦਾ, ਆਪਾਂ ਕਿਉਂ ਨਹੀਂ ਕਰ ਸਕਦੇ? ਬਹਿ ਇੱਕ ਬਹਿ ਜਾ ਕੋਈ।
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇ ਉਹਦੇ ਵਿੱਚ ਕੀ ਹੋਇਆ, ਉਹਦੇ ਕੋਲ ਮੈਂ ਚਾਰ ਪੱਠਾਂ ਲਿਆਇਆ, ਪਰ ਮੇਰਾ ਉਹਦੇ ਵਿੱਚ ਕੋਈ ਤਜਰਬਾ ਕੋਈ ਨਹੀਂ ਸੀਗਾ।
ਅੱਛਾ ਜੀ।
ਠੀਕ ਹੈ, ਆਪਾਂ ਇੱਕ ਅੱਧੀ ਰੱਖ ਲੈਂਦੇ ਆ ਜੋ ਕੁਝ ਵੀ ਹੈਗਾ, ਪਰ ਤਜਰਬਾ ਮੇਰਾ ਕੋਈ ਨਹੀਂ ਸੀ ਉਹਦੇ ਵਿੱਚ, ਨਾ ਤਜਰਬਾ ਸੀਗਾ।
ਠੀਕ ਹੈ।
ਫਿਰ ਮੈਂ ਲਿਆਇਆ ਕਰਕੇ ਹੌਲੀ ਹੌਲੀ ਮੈਨੂੰ ਚਸਕਾ ਪਿਆ।
ਹਾਂ।
ਜਾਨਵਰ ਮੇਰੇ ਕੋਲ ਚੰਗੇ ਵਧੀਆ ਜਾਨਵਰ ਆਏ, ਪਰ ਮੈਨੂੰ ਨੌਲੇਜ ਨਹੀਂ ਸੀ ਇਸ ਚੀਜ਼ ਬਾਰੇ ਵੀ ਯਾਰ ਕਿਹੋ ਜਿਹਾ ਜਾਨਵਰ ਚੰਗਾ ਕਿਹੋ ਜਿਹਾ ਨਹੀਂ ਹੈ।
ਅੱਛਾ। ਹਾਂ।
ਮੈਂ ਫੰਡਰ ਬੱਕਰੀਆਂ 40-40 ਹਜ਼ਾਰ ਰੁਪਏ ਦੀਆਂ ਵੇਚੀਆਂ, ਫੰਡਰ ਖਾਲੀ ਬੱਕਰੀਆਂ।
ਅੱਛਾ।
ਤੇ ਹੁਣ ਜਦੋਂ ਲੋਕਾਂ ਨੂੰ ਦੇਖਦਾ ਕਰ ਦੇ ਵੀਡੀਓ ਦੇਖੀ ਦੀ ਜਾਂ ਹੋਰ ਦੇਖੀਦਾ, ਜਾ ਕੇ ਮੇਲਿਆਂ ਮੂਲਿਆਂ ਜਾਈਦਾ, ਮੇਲਿਆਂ 'ਚ ਮੈਂ 2008 ਦਾ ਜਾਣ ਲੱਗਿਆ।
ਹਾਂ, ਠੀਕ ਹੈ।
ਪਹਿਲਾਂ ਆਪਣੇ ਕੋਲ ਤੈਨੂੰ ਪਤਾ ਸਾਹਨ ਸੀਗਾ, ਸਾਹਨ ਲੈ ਕੇ ਜਾਂਦਾ ਮੈਂ ਹਰੇਕ ਮੇਲੇ 'ਚ।
ਸਾਹਨ ਤੁਹਾਡਾ ਉਹ ਪਹਿਲੇ ਨੰਬਰ ਤੇ ਆਉਂਦਾ ਰਿਹਾ ਵੀ ਇਹਦਾ ਵੀ ਬਾਗ ਵਾਲਿਆਂ ਦਾ ਸਾਹਨ।
ਪਹਿਲੇ ਨੰਬਰ ਤੇ ਆਉਂਦਾ ਰਿਹਾ ਪੰਜਾਬ 'ਚ। ਬਾਗ ਵਾਲਿਆਂ ਦਾ ਸਾਹਨ ਹੈ, ਜ਼ਿਲ੍ਹਾ ਮਾਨਸਾ ਦਾ। ਜ਼ਿਲ੍ਹਾ ਮਾਨਸਾ ਨੂੰ ਜਿਹੜੇ ਲੋਕ ਜਾਣਦੇ ਨਹੀਂ ਸੀ ਨਾ, ਉਹ ਸਾਹਨ ਨੇ ਜਾਣਨ ਲਾਇਆ ਵੀ ਜ਼ਿਲ੍ਹਾ ਮਾਨਸਾ ਵੀ ਹੈਗਾ ਇੱਕ ਪੰਜਾਬ 'ਚ।
ਸਹੀ ਗੱਲ ਹੈ।
ਜਿਹੜੇ ਆਪਣੇ ਇੱਥੇ MLA Bhundar ਸੀ ਨਾ, ਉਹਨੂੰ ਵੀ ਨਹੀਂ ਪਤਾ ਸੀ ਵੀ ਕਿਹੜੇ ਪਿੰਡ ਦੇ ਇਹ ਬੰਦੇ ਹੈਗੇ ਆ। ਜਦੋਂ ਦੱਸਿਆ ਵੀ ਅਸੀਂ ਚਹਿਲਾਂ ਵਾਲੇ ਦੇ ਆ ਨਾ, ਸਾਹਨ ਲੈ ਕੇ ਆਏ ਆ, ਕਹਿੰਦਾ ਹੈ ਯਾਰ ਆਪਣੇ ਆਪਣੇ ਜ਼ਿਲ੍ਹੇ 'ਚ ਵੀ ਇਹੋ ਜਿਹਾ ਕੋਈ ਪਸ਼ੂ ਖੜਾ ਹੈਗਾ।
ਹਾਂ,
ਤੇ ਫਿਰ ਇਹ ਥੋੜੀ ਲਲਤ ਲੱਗ ਗਈ, ਵਧੀਆ ਬੈਠੇ ਆਰਾਮ ਨਾਲ, ਆਪਦਾ ਵੀ ਜੀ ਲੱਗਿਆ ਰਹਿੰਦਾ ਹੈਗਾ।
ਸਹੀ ਗੱਲ ਹੈ।
ਤੇ ਪਸ਼ੂ ਵੀ ਰੱਖੇ ਆ। ਹੁਣ ਵੱਡੇ ਪਸ਼ੂਆਂ ਦੀ ਮਜਬੂਰੀ ਇਹ ਹੋ ਗਈ ਮੈਨੂੰ, ਤੈਨੂੰ ਮੈਂ ਪਹਿਲਾਂ ਦੱਸ ਕੇ ਵੀ ਭਾਈ ਲੱਤ ਮੇਰੀ ਟੁੱਟਣ ਕਰਕੇ ਮੈਨੂੰ ਮਜਬੂਰੀ ਹੋ ਗਈ ਵੱਡੇ ਪਸ਼ੂ ਵੇਚਣ ਦੀ, ਪਰ ਮਨ ਨਹੀਂ ਮੰਨਦਾ,
ਮਜਬੂਰ, ਸਹੀ ਗੱਲ ਹੈ। ਠੀਕ ਹੈ। ਮੈਂ ਮਤਲਬ ਕਹਿ ਸਕਦਾ ਮੈਂ ਤੁਹਾਡੀਆਂ ਮਤਲਬ ਚਿਹਰੇ ਤੋਂ ਭਾਵੁਕ ਜਿਹੜੇ ਹੈਗੇ ਤੁਹਾਡੀਆਂ ਹਨਾ, ਵੀ ਹਾਂ ਤੁਹਾਡਾ ਦਿਲ ਤਾਂ ਨਹੀਂ ਮੰਨਦਾ।
ਦਿਲ ਨਹੀਂ ਮੰਨਦਾ, ਦਿਲ ਬਿਲਕੁਲ ਨਹੀਂ ਮੰਨਦਾ ਵੀ ਯਾਰ ਆਪਾਂ ਚਲੋ ਹੁਣ ਮਜਬੂਰੀ ਬਸ ਜੋ ਬੰਦੇ ਨੂੰ ਕਰਨਾ ਪੈ ਰਿਹਾ।
ਹਾਂ, ਚਲੋ ਜਿਹੜੀਆਂ ਮੈਂ ਪਹਿਲਾਂ ਦੱਸ ਕੇ ਹਟਿਆ ਵੀ ਸੀ ਉਹ ਬੱਕਰੀਆਂ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀ ਵੀ 2-2 ਲੱਖ,
ਹਾਂ, 2-2 ਲੱਖ ਰੁਪਏ ਦੀ ਬੱਕਰੀ ਸੀਗੀ, ਕੱਦ ਸੀ 40-40 42-42 ਇੰਚ, ਪਰ ਨੌਲੇਜ ਨਹੀਂ ਸੀ ਉਹਨਾਂ ਚੀਜ਼ਾਂ ਦੀ, ਉਹਨਾਂ ਚੀਜ਼ਾਂ ਦੀ ਨੌਲੇਜ ਨਹੀਂ ਸੀ।
ਦੇਖ ਲਓ
ਉਹੀ ਫੜਾਤੀਆਂ। ਥੋੜੇ ਚਿਰ ਦੀ ਗੱਲ ਹੀ ਹੈ ਜੇ, ਭਾਵੇਂ 6-6 7-7 ਮਹੀਨਿਆਂ ਦੀ ਗੱਲ ਹੈ, ਸਾਲ ਦੀ ਗੱਲ ਹੈ, ਡੂਢ ਕੁ ਸਾਲ 'ਚ ਮਤਲਬ ਸਾਰਾ ਕੁਝ ਹੋ ਗਿਆ।
ਸਾਰਾ ਕੁਝ ਹੀ।
ਹਾਂ, ਕੋਈ ਨਹੀਂ, ਮਾਲਕ ਭਲੀ ਕਰੂਗਾ, ਦੁਬਾਰੇ ਫੇਰ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ।
ਨਹੀਂ। ਚਲੋ ਬਹੁਤ ਬਹੁਤ ਧੰਨਵਾਦ ਜਿਹੜੀਆਂ ਮਤਲਬ ਸਾਡੇ ਨਾਲ ਚਾਰ ਗੱਲਾਂ ਖੁੱਲ੍ਹ ਕੇ ਕੀਤੀਆਂ ਤੁਸੀਂ।
thank you, ਮਿਹਰਬਾਨੀ, ਮਿਹਰਬਾਨੀ ਭਾਈ, ਮਿਹਰਬਾਨੀ।
ਤੇ ਲੋ ਵੀ ਮਿੱਤਰੋ ਨਾ, ਜੇ ਗੱਲ ਕਰੀਏ ਵੀ ਆਪਾਂ ਅੰਕਲ ਦੇ ਇੱਧਰ ਸਾਰੇ ਜਾਨਵਰ ਪਹਿਲਾਂ ਵੀ ਦਿਖਾਇਆ, ਹੁਣ ਵੀ ਦਿਖਾ ਦਈਏ।
ਆਹ ਬੱਕਰਾ ਫਿਰਦਾ ਦੇਵ ਲੈਣ ਦਾ ਹੈਗਾ, ਦੇਵ ਵਾਲੀ ਲੈਣ ਦਾ ਬੱਕਰਾ।
ਦੇਵ ਵਾਲੀ ਲੈਣ ਦਾ ਬੱਕਰਾ ਆ ਗਿਆ, ਠੀਕ ਹੈ। ਤੇ ਇੱਧਰ ਬੱਚੇ ਇਹ ਆ ਦੇਖੋ, ਕੋਈ ਗੱਲ ਨਹੀਂ, ਕੱਢ ਲਓ।
ਫੜ ਕੇ ਮੈਂ ਕੱਢਦਾ, ਕੱਢਦਾ ਮੈਂ ਕੱਢਦਾ, ਬੱਚੇ ਬਹੁਤ ਚੰਗੇ ਕੱਢਦਾ, ਪਰਾਂ ਕੱਢਦਾ।
ਇਹ ਆ ਬੱਚੇ ਤੁਸੀਂ ਨਿਗਾਹ ਮਾਰ ਲਓ, ਠੀਕ ਹੈ।
ਚੱਲ ਉਧਰ ਓਏ, ਚੱਲ ਇਧਰਲੇ ਪਾਸੇ ਕੱਢ ਲਾ।
ਇਹ ਘੱਟੋ ਘੱਟ ਵੀ ਮਹੀਨੇ ਮਹੀਨੇ ਦੇ ਮਸਾਂ ਹੋਣਗੇ ਹਨਾ। ਇਹ 7-8 ਬੱਚੇ ਜਿਹੜੇ ਹੈਗੇ ਨਵੇਂ ਆਏ ਹੈਗੇ ਹੁਣ, ਨਵੀਆਂ ਇਹਨਾਂ ਦੀਆਂ ਪਹਿਲਣਾ ਬੱਕਰੀਆਂ ਨੇ ਦੋ ਦੋ ਬੱਚੇ ਦਿੱਤੇ ਆ ਹਨਾ।
ਦੋ ਦੋ ਬੱਚੇ ਪਹਿਲਣ ਪੱਠਾਂ ਨੇ। ਹਾਂ, ਪਹਿਲਣਾ ਪੱਠਾਂ ਨੇ ਦੋ ਦੋ ਬੱਚੇ।
ਦੇਖੋ ਨਹੀਂ, ਠੀਕ ਹੈ ਗੱਲ। ਆ ਦੇਖਿਓ ਲੈ, ਆ ਦੇਵ ਲੈਣ ਦਾ ਬੱਕਰਾ ਆ ਗਿਆ। ਜੇ ਕਿਸੇ ਨੇ ਕ੍ਰਾਸ ਕਰੂਸ ਕਰਾਉਣੀ ਹੈ ਕੋਈ ਨਾ, ਠੀਕ ਹੈ, ਇਹ ਬੱਕਰੀ ਅੰਕਲ ਕੋਲੋਂ ਤੁਸੀਂ ਆ ਵੀ ਸਕਦੇ ਹੋ, ਕੋਈ ਗੱਲ ਨਹੀਂ, ਉਹੋ ਜਿਹਾ ਹਿਸਾਬ ਕਿਤਾਬ ਵੀ ਹੋ ਜਾਊਗਾ। ਤੇ ਆਹ ਸੀ ਭਾਈ ਮਾਹੌਲ ਹਨਾ ਫਾਰਮ ਦਾ। ਕਿਵੇਂ ਲੱਗੀਆਂ ਗੱਲਾਂ ਦੱਸਿਓ ਜੀ।